ਇੱਕ ਵਾਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀਵਾਨ ਸਜਾ ਕੇ ਬੈਠੇ ਹੋਏ ਸਨ ਅਤੇ ਦੀਵਾਨ ਦੇ ਵਿੱਚ ਸਿੱਖ ਸੰਗਤਾਂ ਅਤੇ ਸਿੰਘ ਵੀ ਬੈਠੇ ਹੋਏ ਸਨ। ਦੀਵਾਨ ਗਹਿਮਾ ਗਹਿਮ ਸਜ ਰਿਹਾ ਸੀ। ਇੱਕ ਵੀਰ ਸਿੰਘ ਜਸਪਾਲੀਆ ਅਤੇ ਮਦਨ ਸਿੰਘ ਰਾਜਪੂਤ ਨੇ ਆਣ ਕੇ ਆਪ ਜੀ ਅੱਗੇ ਭੇਟਾਂ ਰੱਖ ਕੇ ਮੱਥਾ ਟੇਕਿਆ ਅਤੇ ਦੀਵਾਨ ਵਿੱਚ ਬੈਠ ਗਏ। ਇੱਕ ਸਿੱਖ ਸ਼ਾਮ ਸਿੰਘ ਨੇ ਗੁਰੂ ਜੀ ਨੂੰ ਪੁੱਛਿਆ, ਸਤਿਗੁਰੂ ਜੀਓ, ਹਿੰਦੂ ਅਤੇ ਤੁਰਕ ਦੇਸ਼ ਵਿੱਚ ਬਹੁਤ ਸਾਰੇ ਹਨ। ਖਾਲਸਾ ਪੰਥ ਉਹਨਾਂ ਦੇ ਮੁਕਾਬਲੇ ਤੇ ਆਟੇ ਵਿੱਚ ਲੂਣ ਵਾਂਗੂ ਹੈ। ਇਹ ਰਾਜ ਕਿਸ ਤਰ੍ਹਾਂ ਕਰ ਸਕਦਾ ਹੈ? ਇਹ ਵਰਤਾਰਾ ਕਿਸ ਤਰ੍ਹਾਂ ਵਰਤੇਗਾ? ਸਤਿਗੁਰੂ ਜੀ ਨੇ ਫਰਮਾਇਆ, ਹੇ ਸਿੱਖੋ ਸੁਣੋ, ਜੋ ਜਗਤ ਵਿੱਚ ਵਰਤਾਰਾ ਵਰਤੇਗਾ ਉਸ ਨੂੰ ਧਿਆਨ ਨਾਲ ਸੁਣ ਲਵੋ। ਮੇਰਾ ਖਾਲਸਾ ਖਾਵੇਗਾ, ਖਰਚੇਗਾ ਅਤੇ ਲਾਲ ਰਤਨ ਲਵੇਗਾ। ਯੁੱਧ ਵਿੱਚ ਅੱਗੇ ਵਧੇਗਾ, ਭਾਵ ਜਿੱਤਾਂ ਪ੍ਰਾਪਤ ਕਰੇਗਾ। ਸਮੁੰਦਰ ਤੱਕ ਦੀ ਸਾਰੀ ਲక్ష్ਮੀ ਇਕੱਠੀ ਕਰਕੇ ਲਿਆਵੇਗਾ। ਯੁੱਧਾਂ ਜੰਗਾਂ ਵਿੱਚ ਡਟ ਕੇ ਲੜੇਗਾ ਅਤੇ ਲੋਕਾਂ ਨੂੰ ਦੁੱਖਾਂ ਤੋਂ ਬਚਾਏਗਾ। ਖਾਨਾ ਭਾਵ ਕਿ ਤੁਰਕਾਂ ਨੂੰ ਖਾਏਗਾ, ਲਸ਼ਕਰਾਂ ਉੱਤੇ ਬਾਜ ਵਾਂਗੂ ਪਵੇਗਾ, ਸ਼ਸਤਰਾਂ ਦਾ ਟਾਕਰਾ ਕਰੇਗਾ। ਇਸ ਤਰ੍ਹਾਂ ਖਾਲਸਾ ਐਸਾ ਦਬਾਅ ਪਾਵੇਗਾ ਕਿ ਜਿਵੇਂ ਮਹਾਭਾਰਤ ਦਾ ਯੁੱਧ ਹੋ ਰਿਹਾ ਹੈ। ਖਾਲਸਾ ਜੋਗ, ਭੋਗ ਤੇ ਵੀਰ ਰਸ ਤਿੰਨਾਂ ਦਾ ਮੇਲ ਕਰੇਗਾ। ਖਾਲਸਾ ਪੰਜ ਦਰਿਆਵਾਂ ਦੇ ਦੇਸ਼ ਪੰਜਾਬ, ਜੀਦ ਤੋਂ ਪਿਸ਼ੌਰ ਤੱਕ ਅਤੇ ਸਿੰਧ ਦੇਸ਼ ਤੇ ਰਾਜ ਕਰੇਗਾ। ਤੁਰਕਾਂ ਵਾਲੇ ਰੰਗ ਢੰਗ ਮਿਟ ਜਾਣਗੇ ਤੇ ਨਵੀਨ ਰੰਗ ਢੰਗ ਦੇ ਖਾਲਸੇ ਦਾ ਤੇਜ ਪ੍ਰਤਾਪ ਫੈਲੇਗਾ। ਫਿਰ ਗੁਰੂ ਜੀ ਨੇ ਕਿਹਾ, ਮੈਂ ਤਾਂ ਜੋਤੀ ਜੋਤ ਸਮਾ ਜਾਵਾਂਗਾ, ਪਰ ਖਾਲਸੇ ਨੂੰ ਲੋਹੇ ਦੀ ਛਾਪ ਲਾ ਕੇ ਜਾਵਾਂਗਾ, ਜਿਸ ਦੀ ਸ਼ਕਤੀ ਨਾਲ ਖਾਲਸਾ ਸਭ ਕੁਝ ਕਰੇਗਾ। ਖਾਲਸਾ ਗੁਰੂ ਕਾ ਹੈ ਅਤੇ ਗੁਰੂ ਖਾਲਸਾ ਹੋਵੇਗਾ। ਉਪਰੰਤ ਸਿੰਘਾਂ ਨੇ ਪੁੱਛਿਆ, ਗੁਰੂ ਜੀ, ਫਿਰ ਤੁਹਾਡੇ ਦਰਸ਼ਨ ਕਿਸ ਤਰ੍ਹਾਂ ਹੋਵਣਗੇ ਜਾਂ ਫਿਰ ਨਹੀਂ ਹੋਣਗੇ? ਗੁਰੂ ਜੀ ਬੋਲੇ, ਮੈਂ ਖਾਲਸੇ ਦਾ ਰੂਪ ਧਾਰਨ ਕਰਕੇ ਸਭ ਵਿੱਚ ਵਰਤਾਂਗਾ। ਮੇਰੇ ਦਰਸ਼ਨ ਨਿਤ ਖਾਲਸੇ ਵਿੱਚ ਹੋਣਗੇ। ਇਸ ਢੰਗ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਸੰਗਤਾਂ ਨੂੰ ਸਮਝਾਉਣਾ ਕੀਤਾ। ਆਪ ਜੀ ਸਭ ਸੰਗਤ ਇੱਕ ਵਾਰ ਸਤਨਾਮ ਸ਼੍ਰੀ ਵਾਹਿਗੁਰੂ ਜੀ ਜ਼ਰੂਰ ਲਿਖਣਾ ਅਤੇ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਭ ਦਾ ਧੰਨਵਾਦ ਜੋ ਆਪ ਜੀ ਸਾਨੂੰ ਇੰਨਾ ਮਾਣ ਸਤਿਕਾਰ ਬਖਸ਼ਦੇ ਹੋ। ਸਭ ਦਾ ਧੰਨਵਾਦ ਜੀ।